ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਨੀ ਹੈ, ਉਹ ਕਰਨੀ ਹੈ ਕਵਾਲੀ ਤੇ। ਕਿਉਂ ਕਵਾਲੀ ਜਦੋਂ ਲੱਗਦੀ ਹੈ ਤੇ ਕਵਾਲੀ ਤੇ ਪੌਣ ਆਉਂਦੀ ਹੈ, ਕਵਾਲੀ ਤੇ ਬਚਨ ਹੁੰਦੇ ਹੈ, ਕਵਾਲੀ ਸੁਣਨ ਦੇ ਕੀ ਕੀ ਲਾਭ ਮਿਲਦੇ ਹੈ ਤੇ ਕਵਾਲੀ ਦੇ ਨਾਲ ਹੀ ਕਿਉਂ ਕੰਮ ਹੁੰਦੇ ਹੈ। ਸੋ ਅੱਜ ਆਪਾਂ ਇਸ ਗੱਲ ਨੂੰ ਸਮਝਣਾ ਹੈ, ਕਿਉਂਕਿ ਆਹ ਜੋ ਮਹੀਨਾ ਚੱਲ ਰਿਹਾ ਹੈ, ਆਪਾਂ ਦੇਖਾਂਗੇ ਕਿ ਅਲੱਗ-ਅਲੱਗ ਜਿੱਥੇ ਜਿੱਥੇ ਵੀ ਪੀਰਾਂ ਫਕੀਰਾਂ ਦੀ ਦਰਗਾਹ ਬਣੀ ਹੋਈ ਆ, ਸੋ ਉੱਥੇ ਉੱਥੇ ਕਵਾਲੀ ਬਹੁਤ ਚੱਲਣੀ ਹੈ। ਸੋ ਆਹ ਮਹੀਨਾ ਤਾਂ ਲਗਾਤਾਰ ਹੀ ਪੀਰਾਂ ਫਕੀਰਾਂ ਦਾ ਹੈ, ਸੇਵਾ ਚੱਲਦੀ ਰਹਿਣੀ ਹੈ। ਸੋ ਕਵਾਲੀਆਂ ਵੀ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਅਤੇ ਜਦੋਂ ਕਿਤੇ ਕਵਾਲੀ ਤੁਸੀਂ ਕਿਸੇ ਵੀ ਦਰਗਾਹ 'ਤੇ ਸੁਣਦੇ ਹੋ ਤਾਂ ਲੂੰਈਂ ਕੰਡੇ ਖੜ੍ਹ ਜਾਂਦੇ ਆ। ਸੋ ਅੱਜ ਆਪਾਂ ਇਹ ਵੀਡੀਓ ਬਹੁਤ ਹੀ ਖਾਸ ਹੈ, ਜੇਕਰ ਪੀਰਾਂ ਨਾਲ ਸੱਚੇ ਦਿਲੋਂ ਪਿਆਰ ਹੈ ਤਾਂ ਇਹ ਵੀਡੀਓ ਨੂੰ ਲੰਘਾਉਣਾ ਨਹੀਂ, ਪੂਰੀ ਵੀਡੀਓ ਸੁਣਨੀ ਤਾਂ ਗੱਲ ਸਮਝ ਵਿੱਚ ਵੀ ਆਵੇ, ਕਿਉਂਕਿ ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਵਿੱਚ ਵੀ ਤੁਹਾਡੇ ਕੋਈ ਨਾ ਕੋਈ ਕੰਮ ਦੀ ਹੀ ਗੱਲ ਤੁਹਾਨੂੰ ਮਿਲੇਗੀ। ਸੋ ਇਸ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ ਜੀ, ਨਾਲ ਚੱਲਦੇ ਚੱਲਦੇ ਇੱਕ ਲਾਈਕ ਜ਼ਰੂਰ ਕਰ ਦਿਓ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ। ਸੋ ਹੁਣ ਇੱਥੇ ਪਹਿਲਾ ਜੋ ਕਮੈਂਟ ਹੈ ਇਹ ਦੱਸ ਦਿੰਦੇ ਆ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਸੁਪਨੇ ਵਿੱਚ ਪੁਲਿਸ ਦਿਸਣਾ ਕੀ ਸੰਕੇਤ ਹੈ? ਸੋ ਚੰਗਾ ਹੀ ਸੰਕੇਤ ਹੈ, ਕਿਉਂਕਿ ਪੀਰਾਂ ਫਕੀਰਾਂ ਦੇ ਨਾਲ ਜੁੜਿਆ ਹੋਇਆ ਇਹ ਸੰਕੇਤ ਹੁੰਦਾ ਹੈ ਜੋ ਅਸੀਂ ਸੁਪਨੇ ਵਿੱਚ ਪੁਲਿਸ ਦੇਖਦੇ ਹਾਂ। ਸੋ ਪੁਲਿਸ ਜੇਕਰ ਸਾਥ ਦੇ ਰਹੀ ਆ ਤੇ ਸਮਝ ਲੈਣਾ ਕਿ ਪੀਰਾਂ ਦੀ ਕਿਰਪਾ ਹੈ, ਉਹ ਤੁਹਾਡਾ ਸਾਥ ਦੇ ਰਹੇ ਆ ਤੇ ਸੇਵਾ ਕਬੂਲ ਹੋ ਰਹੀ ਹੈ ਜੀ। ਸੋ ਹੋਰ ਬਾਕੀ ਕੋਈ ਵੀ ਵਹਿਮ ਭਰਮ ਨਹੀਂ ਕਰਨਾ ਹੈ। ਸੋ ਜੇਕਰ ਇਹੋ ਜਿਹਾ ਕੋਈ ਵੀ ਸੁਪਨਾ ਆਉਂਦਾ ਹੈ ਤੇ ਚੰਗੀ ਹੀ ਗੱਲ ਹੁੰਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ। ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਘਰ ਵਿੱਚ ਕੀੜੀਆਂ ਕਾਲੇ ਰੰਗ ਦੀਆਂ ਨਿਕਲਦੀਆਂ ਹੈ ਤੇ ਮੂੰਹ ਵਿੱਚ ਆਂਡੇ ਚਿੱਟੇ ਰੰਗ ਦੇ ਹੁੰਦੇ ਹੈ, ਸੋ ਇਹਦੇ ਬਾਰੇ ਦੱਸੋ। ਸੋ ਦੇਖੋ, ਇਹਨਾਂ ਗੱਲਾਂ ਤੇ ਕੋਈ ਵੀ ਵਹਿਮ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਿਆਣਿਆਂ ਦੇ ਮੁਤਾਬਕ ਆਪਾਂ ਮੰਨੀਏ ਤਾਂ ਸਿਆਣਿਆਂ ਨੇ ਕਿਹਾ ਹੈ ਕਿ ਜੇਕਰ ਘਰ ਵਿੱਚ ਕੀੜੀਆਂ ਦਾ ਭੌਣ ਨਜ਼ਰ ਆਵੇ, ਮੂੰਹ ਵਿੱਚ ਚਿੱਟੇ ਆਂਡੇ ਹੋਣ, ਤਾਂ ਇਹ ਕੋਈ ਵੀ ਨੁਕਸਾਨ ਵਾਲੀ ਗੱਲ ਨਹੀਂ ਹੁੰਦੀ, ਇਹ ਚੰਗੀ ਗੱਲ ਹੁੰਦੀ ਹੈ, ਚੰਗਾ ਸੰਕੇਤ ਹੁੰਦਾ ਹੈ। ਪਰ ਜੇਕਰ ਕੀੜੀਆਂ ਕਿਸੇ ਚੀਜ਼ ਨੂੰ ਖਾਂਦੀਆਂ ਨਜ਼ਰ ਆ ਰਹੀਆਂ ਹੈ, ਕੋਈ ਚੀਜ਼ ਮਰੀ ਹੋਈ ਹੈ ਉਹਨੂੰ ਖਾ ਰਹੀਆਂ ਹੈ, ਤੇ ਇੱਥੇ ਥੋੜ੍ਹੀ ਜਿਹੀ ਹੁੰਦੀ ਹੈ ਗੱਲ, ਪਰ ਫਿਰ ਵੀ ਜੇ ਤੁਸੀਂ ਵਹਿਮ ਨਾ ਕਰੋ ਤਾਂ ਉਹ ਵੀ ਚੀਜ਼ ਕਦੇ ਨੁਕਸਾਨ ਨਹੀਂ ਕਰੇਗੀ। ਸੋ ਜਦੋਂ ਵਹਿਮ ਕਰੋਗੇ ਕਿਸੇ ਵੀ ਗੱਲ ਨੂੰ ਲੈ ਕੇ, ਉਹ ਚੀਜ਼ ਆਪਣੇ ਆਪ ਤੁਹਾਡਾ ਨੁਕਸਾਨ ਕਰਨਾ ਸ਼ੁਰੂ ਕਰ ਦੇਗੀ। ਅਤੇ ਜੇਕਰ ਉੱਥੇ ਤੁਸੀਂ ਵਿਸ਼ਵਾਸ ਆਪਣੇ ਮਾਲਕ 'ਤੇ ਰੱਖੋਗੇ, ਵਹਿਮ ਨਹੀਂ ਕਰੋਗੇ ਕਿ ਇੱਦਾਂ ਦਾ ਕੁਝ ਵੀ ਨਹੀਂ ਹੋਣਾ, ਆਪਣੇ ਮਾਲਕ ਅੱਗੇ ਅਰਦਾਸ ਬੇਨਤੀ 2 ਮਿੰਟ ਬੈਠ ਕੇ ਕਰ ਦਿਓ ਅਤੇ ਇਹੋ ਜਿਹਾ ਕੁਝ ਵੀ ਨਹੀਂ ਹੁੰਦਾ ਜੀ। ਸੋ ਛੋਟੀ ਛੋਟੀ ਗੱਲ ਨੂੰ ਲੈ ਕੇ ਕਦੇ ਵੀ ਵਹਿਮ ਭਰਮ ਜਿਹੜਾ ਮਨ ਵਿੱਚ ਉਹ ਨਹੀਂ ਲੈ ਕੇ ਆਉਣਾ ਚਾਹੀਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਜੋ ਕਮੈਂਟ ਹੈ ਇਹਨਾਂ ਦਾ, ਕਮੈਂਟਾਂ ਵਿੱਚ ਇਹਨਾਂ ਨੇ ਲਿਖਿਆ ਹੈ ਕਿ ਦੀਦੀ ਜੀ, ਇੰਸਟਾਗ੍ਰਾਮ ਤੇ ਸਾਨੂੰ ਸਮਝ ਨਹੀਂ ਆਉਂਦੀ, ਦੋ ਆਈਡੀਆਂ ਤੁਹਾਡੀਆਂ ਸ਼ੋਅ ਹੋ ਰਹੀਆਂ ਹੈ, ਸੋ ਅਸੀਂ ਦੋਨਾਂ ਨੂੰ ਹੀ ਫੋਲੋ ਕੀਤਾ ਹੋਇਆ, ਦੋਨਾਂ ਤੋਂ ਕੋਈ ਵੀ ਜਵਾਬ ਨਹੀਂ ਆਇਆ। ਸੋ
ਦੇਖੋ ਜੀ, ਸਾਡੀ ਇੰਸਟਾਗ੍ਰਾਮ ID ਇੱਕ ਹੀ ਆ, MEHFIL MASTA DI 786, 8000 ਦੇ ਲਾਗੇ ਫੋਲੋਵਰਸ ਨੇ। ਸੋ ਇਸ ਕਰਕੇ ਤੁਸੀਂ ਦੇਖ ਲੈਣਾ, ਚੈੱਕ ਕਰਨਾ ਜੀ, ਫਿਰ ਉਸ ਹਿਸਾਬ ਨਾਲ ਸਾਨੂੰ ਵੋਇਸ ਮੈਸੇਜ ਕਰ ਦੇਣਾ। ਬਾਕੀ ਅਸੀਂ ਮੈਸੇਜ ਜ਼ਰੂਰ ਚੈੱਕ ਕਰਾਂਗੇ। ਕਾਫੀ ਮੈਸੇਜ ਹਜੇ ਚੈੱਕ ਕਰਨ ਵਾਲੇ ਵੀ ਪਏ ਹੋਏ ਆ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਦੇ ਹੋਇਆ, ਸੋ ਉੱਥੇ ਅਸੀਂ ਮਾਫੀ ਚਾਹੁੰਦੇ ਹਾਂ। ਇੰਸਟਾਗ੍ਰਾਮ 'ਤੇ ਅਸੀਂ ਹਰ ਰੋਜ਼ ਕੋਈ ਵੀ ਵੀਡੀਓ ਨਹੀਂ ਪਾਉਂਦੇ, ਸੋ ਕਿਤੇ ਕਤਾਈ ਇੱਕ ਵੀਡੀਓ ਅਸੀਂ ਜ਼ਰੂਰ ਪਾਈਦੀ ਆ। ਸੋ ਇਸ ਕਰਕੇ ਹਰ ਰੋਜ਼ ਪੋਸਟ ਜਿਹੜੀ ਹੈ ਇੰਸਟਾਗ੍ਰਾਮ 'ਤੇ ਨਹੀਂ ਪਾਈ ਜਾਂਦੀ ਜੀ। ਬਾਕੀ MEHFIL MASTA DI 786 ਭਰੋਗੇ ਤਾਂ ਇੰਸਟਾਗ੍ਰਾਮ ID ਆਪਣੇ ਆਪ ਖੁੱਲ੍ਹ ਜਾਣੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਦਰਬਾਰ 'ਤੇ ਜਾ ਕੇ ਮਨ ਵਿੱਚ ਗਲਤ ਵਿਚਾਰ ਕਿਉਂ ਆਉਂਦੇ ਹੈ? ਅਸੀਂ ਕੁਝ ਵੀ ਮਾੜਾ ਸੋਚਣਾ ਨਹੀਂ ਚਾਹੁੰਦੇ। ਸੋ ਦੇਖੋ, ਜਦੋਂ ਵੀ ਤੁਸੀਂ ਮਾਲਕ ਦੀ ਤਰਫ ਤੁਰੋਗੇ ਤੇ ਇਹ ਕਾਲ ਤੁਹਾਨੂੰ ਭਟਕਾਏਗਾ। ਸੋ ਜਦੋਂ ਕਾਲ ਭਟਕਾਉਂਦਾ ਹੈ ਤੇ ਉਹਦੇ ਘੇਰੇ ਵਿੱਚ ਵੱਜ ਕੇ ਨਹੀਂ ਰਹਿਣਾ, ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਕਰਨੀ ਹੈ ਕਿ ਅਸੀਂ ਇਸ ਘੇਰੇ ਨੂੰ ਤੋੜ ਕੇ ਗਾਂਹ ਲੰਘਣਾ ਹੈ, ਆਪਣੇ ਮਾਲਕ ਤੱਕ ਪਹੁੰਚਣਾ ਹੈ, ਮਾਲਕ ਦੇ ਦੀਦਾਰ ਕਰਨੇ ਆ। ਸੋ ਜਦੋਂ ਵੀ ਤੁਸੀਂ ਚੰਗਾ ਕਰਮ, ਜਾਣੀ ਕਿ ਚੰਗਾ ਕਰਮ ਪਰਮਾਤਮਾ ਦਾ ਨਾਮ ਸਿਮਰਨ ਬੈਠੋਗੇ, ਪਰਮਾਤਮਾ ਦੀ ਸ਼ਰਨ 'ਚ ਬੈਠਣ ਲਈ ਟਾਈਮ ਕੱਢੋਗੇ, ਤਾਂ ਇਹ ਸਭ ਚੀਜ਼ਾਂ ਹਰ ਇੱਕ ਨੂੰ ਪਰੇਸ਼ਾਨ ਕਰਦੀਆਂ ਆ। ਇਹ ਕੋਈ ਨਵੀਂ ਗੱਲ ਨਹੀਂ ਹੈ, ਪਰ ਹੌਲੀ ਹੌਲੀ ਇਹ ਚੀਜ਼ਾਂ ਸਭ ਪਿੱਛੇ ਹਟ ਜਾਂਦੀਆਂ। ਕਿਸ ਤਰ੍ਹਾਂ ਹਟਦੀਆਂ? ਜਦੋਂ ਤੁਸੀਂ ਆਪਣਾ ਮਨ ਟਿਕਾ ਲੈਂਦੇ ਆ, ਮਨ ਵਿੱਚ ਇਹ ਧਾਰਨ ਕਰਦੇ, ਜੇ ਵਾਰ-ਵਾਰ ਮਨ ਭਟਕਦਾ ਵੀ ਹੈ ਤਾਂ ਮਨ ਨੂੰ ਵਾਰ-ਵਾਰ ਕੋਸ਼ਿਸ਼ ਕਰੋ ਪਰਮਾਤਮਾ ਦੀ ਤਰਫ ਲਿਜਾਣ ਦੀ, ਪਰਮਾਤਮਾ ਨਾਲ ਜੋੜਨ ਦੀ। ਜਦੋਂ ਤੁਸੀਂ ਮਨ ਨੂੰ ਵਾਰ-ਵਾਰ ਉੱਥੇ ਕੁ ਜੋੜਨ ਦੀ ਕੋਸ਼ਿਸ਼ ਕਰੋਗੇ ਤੇ ਖੁਦ ਦੇਖੋਗੇ, ਕੁਝ ਸਮਾਂ ਤੁਸੀਂ ਲਗਾਤਾਰ ਹਰ ਰੋਜ਼ ਬੈਠਣਾ ਸ਼ੁਰੂ ਕਰ ਦਿਓ। ਜਦੋਂ ਪਰਮਾਤਮਾ ਦੇ ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕਰੋਗੇ ਤਾਂ ਉੱਥੇ ਇੱਕ ਹੀ ਕੋਸ਼ਿਸ਼ ਕਰਨੀ ਆ ਕਿ ਆਪਣੇ ਪੀਰ ਦਾ, ਆਪਣੇ ਗੁਰੂ ਦਾ ਸਰੂਪ ਅੱਖਾਂ ਮੂਹਰੇ ਲਿਆਉਣ ਦੀ ਕੋਸ਼ਿਸ਼ ਕਰਨੀ। ਜਦੋਂ ਅੱਖਾਂ ਬੰਦ ਕਰੋਗੇ, ਆਪਣੇ ਮਾਲਕ ਦਾ ਧਿਆਨ ਧਰਨ ਦੀ ਕੋਸ਼ਿਸ਼ ਕਰਨੀ। ਜਦੋਂ ਵੀ ਮਨ ਭਟਕਣ ਲੱਗੇਗਾ, ਆਪਣੇ ਮਾਲਕ ਦੀ ਤਰਫ ਲਿਜਾਣ ਦੀ ਕੋਸ਼ਿਸ਼ ਕਰਨੀ। ਉੱਥੇ ਟੈਨਸ਼ਨ ਨਹੀਂ ਲੈਣੀ ਹੈ, ਕਦੇ ਵੀ ਟੈਨਸ਼ਨ ਵਿੱਚ ਨਹੀਂ ਪੈਣਾ ਹੈ ਕਿ ਅਸੀਂ ਬਹਿੰਦੇ ਹਾਂ ਪਰ ਆਹ ਕੁਝ ਹੋਈ ਜਾ ਰਿਹਾ ਆ। ਪਰ ਜਿੱਦਾਂ ਜਿੱਦਾਂ ਤੁਸੀਂ ਪਰਮਾਤਮਾ ਨੂੰ ਸਿਮਰੋਗੇ, ਚੀਜ਼ਾਂ ਜਿੰਨਾ ਤੁਹਾਡੇ 'ਤੇ ਹੈਵੀ ਹੋਣ ਦੀ ਕੋਸ਼ਿਸ਼ ਕਰਨਗੀਆਂ, ਪਰ ਪਰਮਾਤਮਾ ਨੂੰ ਪਹਿਲ ਦਿਓਗੇ, ਉਹਦੀ ਤਰਫ ਆਪਣੀ ਸੁਰਤੀ ਨੂੰ ਜੋੜਨ ਦੀ ਕੋਸ਼ਿਸ਼ ਕਰੋਗੇ, ਤਾਂ ਇਹ ਚੀਜ਼ਾਂ ਨੇ ਆਪਣੇ ਆਪ ਤੁਹਾਡੇ ਤੋਂ ਦੂਰ ਹੋ ਜਾਣਾ ਆ। ਕਿਉਂਕਿ ਜਦੋਂ ਗੰਦਗੀ ਸਰੀਰ 'ਚੋਂ ਨਿਕਲਦੀ ਹੈ ਤਾਂ ਉਹ ਫਿਰ ਜਾਂਦੇ ਜਾਂਦੇ ਵੀ ਭਟਕਾਉਣ ਦੀ ਕੋਸ਼ਿਸ਼ ਕਰਦੀ ਹੈ। ਸੋ ਇਸ ਕਰਕੇ ਘਬਰਾਉਣਾ ਨਹੀਂ ਹੈ। ਜੇਕਰ ਤੁਹਾਡਾ ਮਨ ਸਾਫ਼ ਹੈ ਤਾਂ ਪਰਮਾਤਮਾ ਨੇ ਆਪ ਤੁਹਾਨੂੰ ਇਸ ਗੰਦਗੀ 'ਚੋਂ ਦੂਰ ਕਰ ਦੇਣਾ ਹੈ, ਕਿਉਂਕਿ ਇਹ ਜੋ ਗੰਦੀਆਂ ਚੀਜ਼ਾਂ, ਗਲਤ ਵਿਚਾਰਾਂ ਆ, ਇਹ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਆ ਜਦੋਂ ਪਰਮਾਤਮਾ ਦੀ ਤਰਫ ਜਾਓਗੇ, ਕਿਉਂਕਿ ਇਹੀ ਚੀਜ਼ਾਂ ਨੇ ਜਿਹੜੀਆਂ ਸਾਨੂੰ ਪਾਰ ਨਹੀਂ ਲੱਗਣ ਦਿੰਦੀਆਂ, ਸਾਨੂੰ ਸਾਡੇ ਗੁਰੂ ਤੱਕ ਨਹੀਂ ਪਹੁੰਚਣ ਦਿੰਦੀਆਂ। ਸੋ ਇਹਨਾਂ ਚੀਜ਼ਾਂ ਨੂੰ ਤਾਂ ਹਰਾਉਣਾ ਪੈਂਦਾ ਹੈ, ਫਿਰ ਤਾਂ ਪਰਮਾਤਮਾ ਨਾਲ ਜਾ ਕੇ ਮਿਲਾਪ ਹੁੰਦਾ ਹੈ। ਸੋ ਬਾਕੀ ਟੈਨਸ਼ਨ ਨਹੀਂ ਲੈਣੀ, ਪਹਿਲ ਪਰਮਾਤਮਾ ਨੂੰ ਦੇਣੀ ਹੈ, ਵਿਸ਼ਵਾਸ ਰੱਖਣਾ ਆਪਣੇ ਮਾਲਕ 'ਤੇ, ਤਾਂ ਹਰ ਰੋਜ਼ ਸਿਮਰਨ ਕਰਨਾ ਸ਼ੁਰੂ ਕਰ ਦਿਓ, ਨਾਗਾ ਨਾ ਪਾਓ। ਜਦੋਂ ਤੁਸੀਂ ਹਰ ਰੋਜ਼ ਸਿਮਰਨ ਕਰਨਾ ਸ਼ੁਰੂ ਕਰੋਗੇ ਤਾਂ ਇਹ ਸਭ ਚੀਜ਼ਾਂ ਆਪਣੇ ਆਪ ਤੁਹਾਡੇ ਤੋਂ ਦੂਰ ਚਲੀਆਂ ਜਾਣਗੀਆਂ। ਫਿਰ ਚਾਹੇ ਤੁਸੀਂ ਅੱਜ ਕੁਛ ਗਲਤ ਦੇਖ ਵੀ ਲਿਆ ਹੈ ਕਿਤੇ, ਪਰ ਸਿਮਰਨ ਕਰਨ ਬੈਠੋਗੇ, ਉਹ ਚੀਜ਼ ਤੁਹਾਡੇ ਦਿਮਾਗ 'ਚ ਉਸ ਸਮੇਂ ਕਦੇ ਨਹੀਂ ਆਵੇਗੀ, ਕਿਉਂਕਿ ਪਰਮਾਤਮਾ ਵੀ ਫਿਰ ਪੂਰੀ ਤਰ੍ਹਾਂ ਸਰੀਰ 'ਤੇ ਹੱਕ ਅਜਮਾ ਲੈਂਦਾ ਹੈ। ਤਾਂ ਫਿਰ ਇਹ ਸਭ ਚੀਜ਼ਾਂ ਅਸਰ ਨਹੀਂ ਕਰਦੀਆਂ, ਚਾਹੇ ਤੁਸੀਂ ਕੁਝ ਵੀ ਮਾੜਾ ਦੇਖਿਆ ਹੋਵੇ, ਪਰ ਸਿਮਰਨ ਕਰਦੇ ਸਮੇਂ ਇਹ ਚੀਜ਼ਾਂ ਤੁਹਾਡੇ 'ਤੇ ਕਦੇ ਹੈਵੀ ਨਹੀਂ ਹੋਣਗੀਆਂ, ਕਿਉਂਕਿ ਫਿਰ ਮਾਲਕ ਦਾ ਵਾਸ ਹੋ ਜਾਂਦਾ ਹੈ, ਪਰਮਾਤਮਾ ਇਹ ਸਰੀਰ 'ਤੇ ਆਪਣਾ ਹੱਕ ਜਤਾਉਂਦਾ ਹੈ, ਤਾਂ ਇਹ ਚੀਜ਼ਾਂ ਦੂਰ ਰਹਿੰਦੀਆਂ ਆ। ਸੋ ਇਸ ਕਰਕੇ ਹਰ ਰੋਜ਼ ਕੋਸ਼ਿਸ਼ ਕਰਨੀ ਪਵੇਗੀ, ਜਿਨ੍ਹਾਂ ਨੂੰ ਇਹੋ ਜਿਹੀ ਵਿਚਾਰ ਆਉਂਦੀ ਹੈ, ਹਰ ਰੋਜ਼ 10 ਮਿੰਟ ਦਾ ਹੀ ਸਮਾਂ ਕੱਢੋ, ਕੱਢੋ ਜ਼ਰੂਰ, ਧਿਆਨ ਧਰੋ, ਮਾਲਕ ਦਾ ਸਰੂਪ ਆਪਣੇ ਅੱਖਾਂ ਦੇ ਸਾਹਮਣੇ ਲੈ ਕੇ ਆਉਣਾ ਹੈ, ਤਾਂ ਫਿਰ ਯਾਦ ਕਰਨਾ ਹੈ, ਜੋ ਨਾਮ ਸ਼ਬਦ ਹੈ ਉਹ ਪੜ੍ਹਨ ਦੀ ਕੋਸ਼ਿਸ਼ ਕਰਨੀ ਹੈ। ਇਹ ਨਾਮ ਸ਼ਬਦ ਤੇ ਪਰਮਾਤਮਾ ਦਾ ਧਿਆਨ ਧਰਿਆ ਹੋਇਆ ਇਹੀ ਉਹਨਾਂ ਮਾੜੀਆਂ ਚੀਜ਼ਾਂ ਤੋਂ ਤੁਹਾਨੂੰ ਛੁਡਾਵੇਗਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਕਿ ਦੀਦੀ ਜੀ, ਅਸੀਂ ਇੰਸਟਾਗ੍ਰਾਮ ਨਹੀਂ ਚਲਾਉਂਦੇ, ਅਸੀਂ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ ਅਤੇ ਅਸੀਂ ਕਦੇ ਵੀ ਨਹੀਂ ਚਾਹੁੰਦੇ ਕਿ ਸਾਡੇ ਸਿਰ ਚੌਂਕੀ ਆਵੇ। ਸਾਨੂੰ ਕਿਸੇ ਨੇ ਦੱਸਿਆ ਸੀ ਕਿ ਤੁਹਾਡੇ ਸਿਰ ਇੱਕ ਦਿਨ ਚੌਂਕੀ ਜ਼ਰੂਰ ਆਵੇਗੀ ਅਤੇ ਅਸੀਂ ਇਹਨਾਂ ਗੱਲਾਂ ਤੋਂ ਡਰਦੇ ਹਾਂ। ਅਸੀਂ ਸਿੰਪਲ ਹੀ ਜਿੱਦਾਂ ਸੇਵਾ ਕਰਦੇ ਹਾਂ, ਚਿਰਾਗ ਰੌਸ਼ਨ ਕਰਦੇ ਹਾਂ, ਸੋ ਇੱਦਾਂ ਹੀ ਸੇਵਾ ਲੈਣ। ਸੋ ਦੇਖੋ, ਕਦੇ ਵੀ ਇਹਨਾਂ ਗੱਲਾਂ ਨੂੰ ਲੈ ਕੇ ਘਬਰਾਉਣਾ ਨਹੀਂ। ਅਸੀਂ ਇੱਥੇ ਤੁਹਾਨੂੰ ਇਹ ਸਲਾਹ ਦੇਵਾਂਗੇ, ਅਸੀਂ ਖੁਦ ਕਹੀਦਾ ਆ ਕਿ ਤੁਸੀਂ ਚੌਂਕੀ ਦੀ ਜੋ ਅਰਦਾਸ ਹੈ ਉਹ ਘੱਟ ਕਰੋ, ਪਰ ਅਰਦਾਸ ਉਹ ਕਰੋ ਜਿਹਦੇ ਵਿੱਚ ਤੁਹਾਡਾ ਨਾਮ ਉੱਚਾ ਹੋਵੇ, ਜਿਹਦੇ ਨਾਲ ਤੁਹਾਡੀ ਇੱਜ਼ਤ ਬਣੇ। ਸੋ ਇੱਥੇ ਕੀ ਹੁੰਦਾ ਹੈ ਕਿ ਚੌਂਕੀ ਫਿਰ ਆ ਤਾਂ ਜਾਂਦੀ ਹੈ ਜਦੋਂ ਅਸੀਂ ਮਜਬੂਰ ਕਰਦੇ ਹਾਂ ਪੀਰ ਨੂੰ ਅਰਦਾਸਾਂ ਕਰ ਕਰਕੇ, ਪਰ ਲੋਕਾਂ 'ਚ ਹਾਸੋਹਾਣੀ ਬਣ ਜਾਂਦੇ ਆ, ਕਿਉਂਕਿ ਬਚਨ ਨਹੀਂ ਦੇ ਕੇ ਜਾਂਦੇ। ਸਿਰ ਲਹਾਉਣਾ, ਆ ਕੇ ਹਾਜ਼ਰੀ ਪਾ ਕੇ ਪੀਰ ਨੇ ਤਾਂ ਚਲੇ ਜਾਣਾ, ਪਰ ਜਿਹਦੇ ਸਿਰ ਆਈ ਹੋਵੇ ਉਹਨੂੰ ਤਾਂ ਚਲੋ ਪਤਾ ਹੁੰਦਾ, ਉਹ ਸਮਝ ਸਕਦਾ, ਪਰ ਦੇਖਣ ਸੁਣਨ ਵਾਲਾ ਚੰਗਾ ਨਹੀਂ ਸਮਝਦਾ ਇਹਨਾਂ ਗੱਲਾਂ ਨੂੰ। ਸੋ ਇਸ ਕਰਕੇ ਕਹੀਦਾ ਕਿ ਬਚਨ ਹੀ ਇਸ ਹਿਸਾਬ ਨਾਲ ਕਰੋ, ਮਾਲਕ ਆਉਂਦਾ ਹੀ ਫਿਰ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਤੁਸੀਂ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਆ। ਜਿਸ ਰੂਪ ਵਿੱਚ ਤੁਸੀਂ ਮਾਲਕ ਨੂੰ ਪਸੰਦ ਕਰੋਗੇ, ਮਾਲਕ ਉਸੇ ਰੂਪ ਵਿੱਚ ਤੁਹਾਨੂੰ ਦਰਸ਼ਨ ਦੇਣੇ ਸ਼ੁਰੂ ਕਰ ਦੇਵੇਗਾ। ਜਿਸ ਤਰ੍ਹਾਂ ਦੀ ਤੁਸੀਂ ਸੇਵਾ ਪਸੰਦ ਕਰੋਗੇ, ਮਾਲਕ ਉਹੀ ਸੇਵਾ ਵਿੱਚ ਖੁਸ਼ ਹੋ ਜਾਵੇਗਾ। ਸੋ ਕਦੇ ਵੀ ਇਹਨਾਂ ਗੱਲਾਂ ਨੂੰ ਲੈ ਕੇ ਟੈਨਸ਼ਨ ਨਹੀਂ ਲੈਣੀ ਕਿ ਇਸ ਤਰ੍ਹਾਂ ਨਾ ਸਾਡੇ ਨਾਲ ਹੋ ਜਾਵੇ ਕੁਛ, ਸਗੋਂ ਤੇ ਮਾਲਕ ਖੁਸ਼ ਹੁੰਦਾ ਹੈ ਕਿ ਬਿਨਾਂ ਲਾਲਚ ਦੇ ਸਾਡੀ ਸੇਵਾ ਕਰਨੀ ਚਾਹੁੰਦੇ ਆ। ਸੋ ਬਿਨਾਂ ਲਾਲਚ ਤੋਂ ਜਿਹੜੀ ਸੇਵਾ ਕੀਤੀ ਜਾਂਦੀ ਆ, ਉਹਦਾ ਕੁਛ ਵੱਖਰਾ ਹੀ ਰੁਤਬਾ ਹੁੰਦਾ ਹੈ, ਤਾਂ ਪਰਮਾਤਮਾ ਰਹਿੰਦੀ ਦੁਨੀਆ ਤੱਕ ਨਾਮ ਕਰਵਾ ਦਿੰਦਾ ਹੈ ਜਿਸ ਦਿਨ ਨਾਮ ਕਰਾਉਣ 'ਤੇ ਆਉਂਦਾ ਹੈ। ਸੋ ਕਦੇ ਵੀ ਘਬਰਾਉਣਾ ਨਹੀਂ, ਇੱਕ ਹੀ ਅਰਦਾਸ ਕਰੋ, ਪੀਰ ਜੀ ਸਿਰ ਨਾ ਆਓ, ਪਰ ਸੇਵਾ ਲਓ, ਬਚਨ ਦਿਓ, ਜੋ ਗੱਲ ਦਿਖਾਉਂਦੇ ਹੋ ਸੱਚ ਹੋ ਜਾਵੇ, ਬਚਨ ਦਿਓ, ਆਵਾਜ਼ ਆਵੇ ਤੁਹਾਡੀ, ਪਰ ਚੌਂਕੀ ਅਸੀਂ ਲੈਣੀ ਨਹੀਂ ਚਾਹੁੰਦੇ। ਜਦੋਂ ਤੁਸੀਂ ਇਹ ਅਰਦਾਸ ਕਰੋਗੇ ਤਾਂ ਚੌਂਕੀ ਕਦੇ ਵੀ ਨਹੀਂ ਆਵੇਗੀ। ਇਹ ਬਿਲਕੁਲ ਸੱਚ ਗੱਲਾਂ ਹੈ। ਆਪਣੇ ਮਾਲਕ ਅੱਗੇ ਬੈਠ ਕੇ ਅਰਦਾਸ ਬੇਨਤੀ ਬਸ ਸਿਰਫ ਇਹੀ ਕਰਨੀ ਆ। ਬਾਕੀ ਜੇ ਫਿਰ ਵੀ ਕਿਤੇ ਪੀਰ ਦਾ ਪਹਿਰਾ ਆਉਣਾ ਹੋਇਆ, ਉਹਦੀ ਮੌਜ ਹੋਈ, ਕਿਉਂਕਿ ਇਹ ਕਰਮਾਂ ਦੇ ਨਾਲ ਹੀ ਚੀਜ਼ਾਂ ਵੈਸੇ ਮਿਲਦੀਆਂ ਆ, ਜੇਕਰ ਉਹ ਮਾਲਕ ਨੇ ਆਉਣਾ ਵੀ ਹੋਇਆ, ਉਹ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦੇਵੇਗਾ ਇਹਨਾਂ ਅਰਦਾਸਾਂ ਦੇ ਬਾਵਜੂਦ, ਜੇਕਰ ਮਾਲਕ ਦਾ ਪਹਿਰਾ ਕਦੇ ਆਇਆ, ਕਿਉਂਕਿ ਫਿਰ ਜਿੱਦਣ ਮਾਲਕ ਨੇ ਆਉਣਾ ਹੈ, ਚੌਂਕੀ ਆਉਣੀ ਆ, ਅਤੇ ਫਿਰ ਉਹਨੇ ਬਚਨ ਵੀ ਕਰਕੇ ਜਾਣੇ ਜਿਹਦੇ ਨਾਲ ਤੁਹਾਡਾ ਕਦੇ ਸਿਰ ਸ਼ਰਮਿੰਦਗੀ ਦੇ ਨਾਲ ਨਾ ਝੁਕੇ, ਬਲਕਿ ਇੱਜ਼ਤ ਬਣੇਗੀ ਸਮਾਜ ਵਿੱਚ। ਫਿਰ ਉਹ ਬਚਨ ਵੀ ਦੇ ਕੇ ਜਾਣਗੇ, ਜੋ ਗੱਲਾਂ ਕਹਿਣਗੇ ਉਹ ਸੱਚ ਹੋਣਗੀਆਂ, ਅਤੇ ਉੱਥੇ ਫਿਰ ਤੁਸੀਂ ਕਦੇ ਘਬਰਾਉਣਾ ਨਹੀਂ ਹੈ। ਸੋ ਬਾਕੀ ਸੱਚੀ ਨਿਹਚਾ ਭਾਵਨਾ ਨਾਲ ਸੇਵਾ ਕਰੋ, ਜੋ ਚਾਹੁੰਦੇ ਹੋ ਉਸੇ ਤਰ੍ਹਾਂ ਨਾਲ ਅਰਦਾਸ ਬੇਨਤੀ ਕਰੋ ਤਾਂ ਮਾਲਕ ਉਹੀ ਅਰਦਾਸ ਤੁਹਾਡੀ ਕਬੂਲ ਕਰੇਗਾ।
ਸੋ ਇੱਥੇ ਇੱਕ
ਇੱਕ ਛੋਟਾ ਜਿਹਾ ਹੋਰ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਕਿ ਦੀਦੀ ਜੀ ਤੁਸੀਂ ਨਾਗਾਂ ਬਾਰੇ ਅਤੇ ਲੱਖ ਦਾਤਾ ਪੀਰ ਬਾਰੇ ਕੁਝ ਦੱਸਿਆ ਨਹੀਂ। ਸੋ ਇੰਨਾ ਹੀ ਕਮੈਂਟ ਸਾਨੂੰ ਨਜ਼ਰ ਆਇਆ ਹੈ, ਸੋ ਜਾਂ ਤਾਂ ਦੁਬਾਰਾ ਤੁਸੀਂ ਕਮੈਂਟ ਕਰਨਾ ਜੀ। ਸੋ ਬਾਕੀ ਇੱਥੇ ਇੰਨੀ ਹੀ ਗੱਲ ਕਵਾਂਗੇ ਕਿ ਲੱਖ ਦਾਤਾ ਪੀਰ ਬਹੁਤ ਵੱਡੇ ਨਾਗ ਦਾ ਵੀ ਰੂਪ ਲੈ ਲੈਂਦੇ ਆ। ਸੋ ਨਾਗਾਂ ਦਾ ਰਿਸ਼ਤਾ ਪੀਰਾਂ ਦੇ ਨਾਲ ਜ਼ਰੂਰ ਜੁੜਿਆ ਹੁੰਦਾ, ਕਿਉਂਕਿ ਪੀਰ ਦੀ ਵੀ ਕਬਰ ਬਣਦੀ ਹੈ ਅਤੇ ਨਾਗ ਵੀ ਜ਼ਮੀਨ ਵਿੱਚ ਰਹਿੰਦਾ ਹੈ, ਇਸ ਕਰਕੇ ਇਹਨਾਂ ਦਾ ਸੰਬੰਧ ਹੈ। ਪੀਰ ਫਕੀਰ ਨਾਗ ਦੇ ਰੂਪ ਵਿੱਚ ਵੀ ਦਰਸ਼ਨ ਦੇ ਦਿੰਦੇ ਆ। ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਆ ਕਿ ਕਵਾਲੀ ਦੇ ਨਾਲ ਹੀ ਕਿਉਂ ਕੰਮ ਬਣਨੇ ਸ਼ੁਰੂ ਹੋ ਜਾਂਦੇ, ਜਿਹੜੇ ਕਿ ਅਸੀਂ ਇੰਨੇ ਸਮੇਂ ਤੋਂ ਅਰਦਾਸਾਂ ਬੇਨਤੀਆਂ ਕਰ ਰਹੇ ਹਾਂ, ਫਰਿਆਦਾਂ ਕਰ ਰਹੇ ਹਾਂ, ਬੰਦਗੀ ਕਰ ਰਹੇ, ਨਾਮ ਸਿਮਰਨ ਕਰ ਰਹੇ ਹਾਂ, ਪਰ ਕੰਮ ਬਣ ਨਹੀਂ ਰਿਹਾ ਸੀ। ਅਤੇ ਕਵਾਲੀ ਸੁਣਨ ਦੇ ਨਾਲ ਹੀ ਵੱਡੇ ਵੱਡੇ ਕੰਮ ਬਣ ਗਏ, ਮਾਲਕ ਵਚਨ ਦੇ ਗਿਆ, ਹਾਜ਼ਰੀ ਪਾ ਗਿਆ। ਸੋ ਇਹਨਾਂ ਸਭ ਗੱਲਾਂ ਦੇ ਨਾਲ ਇੱਕ ਹੀ ਗੱਲ ਜੁੜੀ ਹੈ ਕਿ ਜਦੋਂ ਵੀ ਕਿਤੇ ਕਵਾਲੀ ਪੀਰ ਦੀ ਲੱਗਦੀ ਹੈ, ਕਵਾਲੀਆਂ ਐਵੇਂ ਨਹੀਂ ਲਗਾਈਆਂ ਜਾਂਦੀਆਂ, ਕਿਉਂਕਿ ਪੀਰ ਮੌਜ ਵਿੱਚ ਆਉਂਦੇ ਆ। ਜਿਵੇਂ ਆਪਾਂ ਜਸ਼ਨ ਮਨਾਉਂਦੇ ਹਾਂ, ਕੋਈ ਪ੍ਰੋਗਰਾਮ ਕਰਾਉਂਦੇ ਹਾਂ ਅਤੇ ਕਿਹੋ ਕਿਹੋ ਜਿਹੇ ਗਾਣੇ ਲਗਾਏ ਜਾਂਦੇ ਆ, ਆਪਾਂ ਸਭ ਜਾਣਦੇ ਹਾਂ ਆਪਣੇ ਮਨੋਰੰਜਨ ਲਈ। ਸੋ ਪਰ ਮਾਲਕ ਨੇ ਸਿਰਫ ਇੱਕ ਕਵਾਲੀ ਧਾਰਮਿਕ ਸ਼ਬਦ ਹੀ ਕਿਉਂ ਚੁਣੇ? ਕਿਉਂਕਿ ਉਹਦੇ ਵਿੱਚ ਜੋ ਡੂੰਘੀਆਂ ਗੱਲਾਂ ਆ, ਸ਼ਬਦ ਕਹੇ ਜਾਂਦੇ ਆ, ਉਹ ਗੱਲਾਂ ਸਿੱਧੀਆਂ ਹੀ ਪਰਮਾਤਮਾ ਦੇ ਨਾਲ ਤਾਰਾਂ ਜੋੜਨ ਵਾਲੀਆਂ ਹੁੰਦੀਆਂ ਹੈ। ਸੋ ਜਦੋਂ ਉਹ ਡੂੰਘੀਆਂ ਗੱਲਾਂ 'ਤੇ ਅਸੀਂ ਅਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਗੌਰ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਦੇ ਹਾਂ, ਅਤੇ ਜਦੋਂ ਮਨ 'ਤੇ ਸੱਟ ਵੱਜਦੀ ਹੈ, ਜਦੋਂ ਅਸੀਂ ਉਹ ਕਵਾਲੀ ਦੇ ਬੋਲ ਇਕੱਲੇ ਇਕੱਲੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਬਹੁਤ ਹੀ ਗਹਿਰਾਈ ਜਿਹੜੀ ਸਾਹਮਣੇ ਆਉਂਦੀ ਆ, ਤਾਂ ਮਾਲਕ ਦੇ ਨਾਲ ਸੁਰਤੀ ਜੁੜ ਜਾਂਦੀ ਹੈ। ਜਦੋਂ ਫਿਰ ਦਿਲੋਂ ਸੁਰਤੀ, ਮਨੋਂ ਸੁਰਤੀ ਜੁੜ ਜਾਵੇ ਪਰਮਾਤਮਾ ਦੇ ਨਾਲ, ਤਾਂ ਫਿਰ ਪਰਮਾਤਮਾ ਵੀ ਹਾਜ਼ਰੀ ਪਾ ਜਾਂਦਾ ਹੈ, ਕਿਰਪਾ ਹੋ ਜਾਂਦੀ ਹੈ, ਰੋਮ ਰੋਮ ਖਿੜ ਜਾਂਦਾ ਹੈ, ਪਰਮਾਤਮਾ ਬਚਨ ਦੇ ਦਿੰਦਾ ਹੈ।
ਤਾਂ ਪਰਮਾਤਮਾ
ਜਦੋਂ ਦਿਲੋਂ ਅਸੀਂ ਨਾਤਾ ਉਸ ਮੁਰਸ਼ਿਦ ਦੇ ਨਾਲ ਜੋੜਦੇ, ਦਿਲੋਂ ਯਾਦ ਕਰਦੇ ਹਾਂ, ਤਾਂ ਪਰਮਾਤਮਾ ਫਟ ਆ ਪਹੁੰਚਦਾ ਹੈ, ਕਿਉਂਕਿ ਪਰਮਾਤਮਾ ਦਿਲ ਦੀ ਪੁਕਾਰ ਨੂੰ ਜਲਦੀ ਸੁਣਦਾ ਹੈ, ਰੌਲਿਆਂ ਨੂੰ ਨਹੀਂ ਸੁਣਦਾ। ਜੋ ਮਨ ਵਿੱਚ ਸਾਡੇ ਚੱਲਦਾ ਹੈ, ਜੇ ਅਸੀਂ ਦਿਲੋਂ ਦਿਲੀ ਹੀ ਆਪਣੇ ਮੁਰਸ਼ਿਦ ਦੇ ਨਾਲ ਮਨੋ ਮਨੀ ਹੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਮਨ ਵਿੱਚ ਹੀ ਉਹ ਪਰਮਾਤਮਾ ਵਸਦਾ ਹੈ, ਅੰਦਰੋਂ ਹੀ ਜਵਾਬ ਦੇ ਦਿੰਦਾ ਹੈ, ਆਤਮਾ ਹਾਮੀ ਭਰ ਦੇਵੇ। ਬਾਰ-ਬਾਰ ਮਨ ਕਵੇ ਕਿ ਇਹ ਕੰਮ ਬਣ ਜਾਣਾ, ਅੜਨਾ ਨਹੀਂ, ਸੋ ਸਮਝ ਲੈਣਾ ਕਿ ਉਹ ਪਰਮਾਤਮਾ ਤੁਹਾਡੇ ਨਜ਼ਦੀਕ ਹੈ, ਤੁਹਾਡੀਆਂ ਗੱਲਾਂ ਨੂੰ ਸੁਣ ਰਿਹਾ, ਸਮਝ ਰਿਹਾ ਹੈ ਅਤੇ ਉਹਨਾਂ ਦਾ ਜਵਾਬ ਵੀ ਦੇ ਰਿਹਾ ਹੈ। ਸੋ ਜਦੋਂ ਕਵਾਲੀ ਚੱਲਦੀ ਹੈ
ਤੇ ਫਿਰ ਸੁਰਤੀ ਪੀਰ ਦੇ ਨਾਲ ਜੁੜਦੀ ਆ ਤੇ ਫਿਰ ਪੀਰ ਹਾਜ਼ਰੀ ਪਾਉਂਦੇ ਆ ਤੇ ਫਿਰ ਬਚਨ ਵੀ ਦੇ ਜਾਂਦੇ ਆ। ਸੋ ਜਿਹੜੀਆਂ ਫਰਿਆਦਾਂ ਕੀਤੀਆਂ ਹੁੰਦੀਆਂ ਆ, ਕਈ ਵਾਰ ਉਹ ਕਬੂਲ ਨਹੀਂ ਹੁੰਦੀਆਂ, ਪਰ ਕਵਾਲੀ ਸੁਣਨ ਤੇ ਉਹ
ਕਬੂਲ ਹੋ ਜਾਂਦੀਆਂ ਹੈ। ਸੋ ਕਵਾਲੀ ਸੁਣਨ ਦੇ ਨਾਲ ਭੁੱਬ ਨਿਕਲਦੀ ਹੈ, ਭੁੱਬ ਦੇ ਨਾਲ ਤੀਸਰਾ ਨੇਤਰ ਖੁੱਲ੍ਹ ਜਾਂਦਾ ਹੈ ਤੇ ਪਰਮਾਤਮਾ ਨਾਲ ਸਿੱਧੀ ਤਾਰ ਜੁੜ ਜਾਂਦੀ ਹੈ। ਜਦੋਂ ਅਸੀਂ ਪਰਮਾਤਮਾ ਨਾਲ ਜੁੜੀ ਹੋਈ ਗੱਲ ਨੂੰ ਗੌਰ ਦੇ ਨਾਲ ਸੁਣਾਂਗੇ, ਚਾਹੇ ਕੋਈ ਸ਼ਬਦ ਆ, ਚਾਹੇ ਕੋਈ ਗੱਲ ਆ ਜੁੜੀ ਹੋਈ, ਜਦੋਂ ਇਹਨਾਂ ਗੱਲਾਂ ਨੂੰ ਅਸੀਂ ਰਮਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਪਰਮਾਤਮਾ ਬਹੁਤ ਨਜ਼ਦੀਕ ਮਹਿਸੂਸ ਹੋਵੇਗਾ। ਜਦੋਂ ਅਸੀਂ ਇਹਨਾਂ ਗੱਲਾਂ ਨੂੰ ਸੁਣਦੇ ਹਾਂ, ਇਗਨੋਰ ਕਰ ਦਿੰਦੇ, ਸਮਝਦੇ ਨਹੀਂ, ਤੇ ਉਨਾ ਹੀ ਸਾਨੂੰ ਉਹ ਪਰਮਾਤਮਾ ਦੂਰ ਲੱਗਦਾ ਹੈ। ਪਰ ਪਰਮਾਤਮਾ ਕਿਤੇ ਵੀ ਦੂਰ ਨਹੀਂ, ਉਹਨੂੰ ਦਿਲੋਂ ਪੁਕਾਰਨ ਦੀ ਜ਼ਰੂਰਤ ਹੈ। ਉਹ ਤਾਂ ਝੱਟ ਹਾਜ਼ਰੀ ਪਾ ਜਾਂਦੇ ਆ, ਨਾਲ ਹੋਣ ਦਾ ਸੰਕੇਤ ਦੇ ਜਾਂਦੇ ਆ। ਸੋ ਕਵਾਲੀ ਸੁਣਨ ਦੇ ਨਾਲ ਤੀਸਰਾ ਨੇਤਰ ਵੀ ਖੁੱਲ੍ਹਦਾ ਹੈ, ਬਹੁਤ ਵੱਡੇ ਵੱਡੇ ਕੰਮ
ਹੋ ਜਾਂਦੇ ਹੈ। ਜੇਕਰ ਤੁਸੀਂ ਵੀਰਵਾਰ ਦੇ ਦਿਨ ਕਵਾਲੀ ਜ਼ਰੂਰ ਸੁਣੋ ਤਾਂ ਬਹੁਤ ਹੀ ਮਾਲਕ ਦੀ ਕਿਰਪਾ ਹੁੰਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਜਿਸ ਦਿਨ ਚਿਰਾਗ ਰੌਸ਼ਨ ਕਰਦੇ ਹੋ ਤੇ ਲਾਗੇ ਫੋਨ ਤੇ ਹੀ ਕਵਾਲੀ ਇੱਕ ਲਗਾ ਲਓ, ਪਰ ਲਗਾਇਆ ਜ਼ਰੂਰ ਕਰੋ। ਅੱਧਾ ਘੰਟਾ ਜਾਂ 1 ਘੰਟਾ ਜ਼ਰੂਰ ਦਰਬਾਰ ਤੇ ਕਵਾਲੀ ਲਗਾਉਣੀ ਹੀ ਚਾਹੀਦੀ ਹੈ, ਕਿਉਂਕਿ ਪੀਰਾਂ ਫਕੀਰਾਂ ਦੀ ਇਹ ਪਸੰਦ ਹੈ।
ਜਿੱਥੇ ਹੋਰ ਕਰਮ ਕਰਦੇ ਹੋ, ਉੱਥੇ ਨਾਲ ਦੀ ਨਾਲ ਇਹ ਵੀ ਇੱਕ ਕਰਮ ਜ਼ਰੂਰ ਕਰਿਆ ਕਰੋ, ਕਵਾਲੀ ਦਰਬਾਰ ਉੱਤੇ ਲਗਾਇਆ ਕਰੋ, ਜ਼ਰੂਰ ਲਗਾਉਣੀ ਚਾਹੀਦੀ ਆ, ਕਿਉਂਕਿ ਜੋ ਚੀਜ਼ ਪੀਰਾਂ ਨੂੰ ਪਸੰਦ ਆ, ਜੇਕਰ ਉਹ ਕਰਮ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਮਾਲਕ ਦੀ ਔਰ ਵੀ ਜ਼ਿਆਦਾ ਕਿਰਪਾ ਹੁੰਦੀ ਹੈ। ਕਵਾਲੀ ਦੇ ਨਾਲ ਹੀ ਬਹੁਤ ਵੱਡੇ ਵੱਡੇ ਕੰਮ ਜਿਹੜੇ ਉਹ ਬਣ ਜਾਂਦੇ ਆ। ਸੋ ਬਾਕੀ ਵੀਡੀਓ ਪੂਰੀ ਸੁਣੀ ਹੈ ਤਾਂ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਜੀ।